ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਬਾਈ ਜੀ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਮੋਗਾ ਸ਼ਹਿਰ ਦੇ ਵਿੱਚ ਡਬਲ ਸਟੋਰੀ ਕੋਠੀ ਆ, 4 ਮਰਲਿਆਂ ਦੇ ਵਿੱਚ ਬਣੀ ਹੋਈ ਹੈ। ਬਹੁਤ ਹੀ ਵਧੀਆ ਮੁਹੱਲੇ ਦੇ ਵਿੱਚ, ਬਹੁਤ ਹੀ ਵਧੀਆ ਲੋਕੇਸ਼ਨ ਦੇ ਉੱਤੇ ਇਹ ਕੋਠੀ ਹੈਗੀ ਆ, ਬੇਦੀ ਨਗਰ ਆ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ। ਸੋ ਉਸ ਤੋਂ ਪਹਿਲਾਂ ਜਿੰਨਾ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ। ਸੋ ਬਹੁਤ ਵਧੀਆ ਜਿਹੜੀ ਆ ਕੋਠੀ ਤੁਹਾਨੂੰ ਵਿਖਾਉਣ ਜਾ ਰਹੇ ਹਾਂ। ਤੇ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ ਤਾਂ 4 ਮਰਲਿਆਂ ਦੇ ਵਿੱਚ ਕੋਠੀ ਬਣੀ ਹੋਈ ਆ, ਪੱਥਰ ਲੱਗਿਆ ਤੁਸੀਂ ਦੇਖ ਸਕਦੇ ਹੋ। ਸਟਾਰਟਿੰਗ ਤੇ ਵਾਸ਼ਰੂਮ ਦਿੱਤਾ ਹੋਇਆ, ਵੱਡਾ ਗੇਟ ਆ, ਗਲੀ ਬੰਦ ਹੁੰਦੀ ਆ ਤੇ 4 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਆ ਤੇ ਜਗ੍ਹਾ ਇੰਨੀ ਵਧੀਆ, ਚੌਰਸ ਜਗ੍ਹਾ ਬਿਲਕੁਲ, ਤਾਂ ਬਹੁਤ ਹੀ ਵਧੀਆ ਲੋਕੇਸ਼ਨ ਦੇ ਉੱਤੇ ਇਹ ਕੋਠੀ ਆਪਾਂ ਦੇਖ ਰਹੇ ਹਾਂ। ਦੋ ਬੈੱਡਰੂਮ ਗਰਾਊਂਡ ਫਲੋਰ ਤੇ ਬਣੇ ਹੋਏ ਆ, ਇੱਕ ਰਸੋਈ ਆ, ਇੱਕ ਡਰਾਇੰਗ ਰੂਮ ਆ, ਚਾਹੇ ਉਹਨੂੰ ਤੁਸੀਂ ਤੀਸਰਾ ਬੈੱਡਰੂਮ ਮੰਨ ਲਓ ਤੇ ਚਾਹੇ ਡਰਾਇੰਗ ਰੂਮ ਮੰਨ ਲਓ। ਆਪਾਂ ਦੇਖਾਂਗੇ ਇਸ ਕੋਠੀ ਨੂੰ। ਸੋ ਹੋ ਸਕੇ ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਫ੍ਰੀ ਆਫ ਕੋਸਟ ਹੀ ਆ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਵੀਡੀਓ ਬਣਾ ਕੇ ਭੇਜੋ ਤੇ ਨਾਲ ਘਰ ਦੀ ਡਿਟੇਲ ਭੇਜੋ ਤੇ ਆਪਾਂ ਜਿਹੜੀ ਐਡ ਤੁਹਾਡੀ ਫ੍ਰੀ 'ਚ ਕਰਾਂਗੇ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ। ਤਾਂ ਇਹ ਆਪਾਂ ਕਿਚਨ ਦੇਖ ਰਹੇ ਹਾਂ। ਸੋ ਕਿਚਨ ਦੇ ਵਿੱਚ ਵੀ ਕਬਰਡ ਦਾ ਕੰਮ ਜਿਹੜਾ ਉਹ ਹੋਇਆ ਵੀ ਆ। ਸੋ ਬੈੱਡਰੂਮ ਵੀ ਜਿਹੜੇ ਆ ਕਾਫੀ ਖੁੱਲ੍ਹੇ ਡੁੱਲੇ ਆ, ਤੁਸੀਂ ਦੇਖ ਸਕਦੇ ਹੋ। ਸਟਾਰਟਿੰਗ ਤੇ ਇਹ ਸਾਹਮਣੇ ਜਿਹੜਾ ਆਪਾਂ ਪੂਜਾ ਰੂਮ ਦੇਖ ਸਕਦੇ ਹਾਂ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਘਰ ਦਾ ਬੈੱਡਰੂਮ। ਔਰ ਇਹ ਹੈ ਫਸਟ ਬੈੱਡਰੂਮ। ਸੋ ਵਧੀਆ ਜਿਹੜੇ ਆ ਬੈੱਡਰੂਮ ਬਣੇ ਹੋਏ ਆ, ਦੋ ਬੈੱਡਰੂਮ ਆ ਇਸ ਕੋਠੀ ਦੇ ਵਿੱਚ, ਤੀਸਰਾ ਡਰਾਇੰਗ ਰੂਮ ਆ ਔਰ ਉਹ ਖੁੱਲ੍ਹੀ ਜਿਹੜੀ ਆ ਲੋਬੀ ਹੈਗੀ ਆ। ਤਾਂ ਬਹੁਤ ਹੀ ਵਧੀਆ ਲੋਕੇਸ਼ਨ ਤੇ ਆ ਬੇਦੀ ਨਗਰ ਦੇ ਵਿੱਚ। ਜੇਕਰ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ 32 ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਤੁਸੀਂ ਦੇਖ ਸਕਦੇ ਹੋ 4 ਮਰਲਿਆਂ ਦੇ ਵਿੱਚ ਡਬਲ ਸਟੋਰੀ ਬਣੀ ਹੋਈ ਆ, ਜਿੰਨਾ ਹੀ ਨਕਸ਼ਾ ਥੱਲੇ ਬਣਿਆ ਹੋਇਆ ਉਨਾ ਹੀ ਉੱਪਰ ਆ। ਸੋ ਉੱਪਰ ਵੀ ਆਪਾਂ ਦੇਖਾਂਗੇ ਤਾਂ ਕਿਚਨ ਵੀ ਓਪਨ ਹੈਗੀ ਆ। ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਲੱਗਿਆ ਹੋਇਆ। ਇਸ ਵੇਲੇ ਆਪਾਂ ਪਹੁੰਚ ਚੁੱਕੇ ਹਾਂ ਡਰਾਇੰਗ ਰੂਮ ਦੇ ਵਿੱਚ। ਸੋ ਬਹੁਤ ਹੀ ਸ਼ਾਨਦਾਰ ਇਹ ਕੋਠੀ ਆ। ਸਾਰੀ ਕੋਠੀ ਦੇ ਵਿੱਚ ਪੱਥਰ ਦਾ ਕੰਮ, ਡੋਰ ਵਿੰਡੋਜ਼ ਦਾ ਕੰਮ ਔਰ ਜਿਹੜਾ ਥੱਲੜਾ ਪੋਰਸ਼ਨ ਆ ਬਿਲਕੁਲ ਕੰਪਲੀਟ ਹੈ। ਤੇ ਉੱਪਰ ਚੱਲਦੇ ਹਾਂ ਆਪਾਂ, ਦੇਖਦੇ ਹਾਂ। ਸੋ ਉੱਪਰਲਾ ਪੋਰਸ਼ਨ ਜਿਹੜਾ ਲੈਂਟਰ ਪਾ ਕੇ ਛੱਡਿਆ ਹੋਇਆ, ਜਿਹਦੀ ਤਿਆਰੀ ਜਿਹੜੀ ਆ ਬਾਕੀ ਆ। ਇੱਕ ਝਾਤ ਜਿਹੜੀ ਆ ਆਪਾਂ ਪੌੜੀਆਂ ਤੋਂ ਫੜ ਕੇ ਲੋਬੀ ਦੇ ਵਿੱਚ ਵੀ ਮਾਰਦੇ ਹਾਂ। ਸੋ ਜੇਕਰ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ 32 ਲੱਖ ਰੁਪਈਆ ਡਿਮਾਂਡ ਰੱਖੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਇਹ ਹੈਗਾ ਜੀ ਫਸਟ ਫਲੋਰ। ਫਸਟ ਫਲੋਰ ਦਾ ਜਿਹੜਾ ਲੈਂਟਰ ਪਾਇਆ ਹੋਇਆ, ਦੋ ਬੈੱਡਰੂਮ ਜਿਹੜੇ ਆ ਉੱਪਰ ਬਣੇ ਹੋਏ ਆ। ਉਸੇ ਤਰ੍ਹਾਂ ਹੀ ਜਿਵੇਂ ਥੱਲੇ ਓਪਨ ਰਸੋਈ ਸੀਗੀ, ਉਸੇ ਤਰ੍ਹਾਂ ਹੀ ਜਿਹੜੀ ਆ ਉੱਪਰ ਇਹ ਸਾਹਮਣੇ ਜਿਹੜੀ ਆਪਾਂ ਰਸੋਈ ਦੇਖ ਰਹੇ ਆ, ਦੋ ਬੈੱਡਰੂਮ ਹੈਗੇ ਆ ਤੇ ਅਗਲੇ ਪਾਸੇ ਖੁੱਲ੍ਹੀ ਲੋਬੀ ਆ ਤੇ ਵਾਸ਼ਰੂਮ ਜਿਹੜਾ ਬਣਿਆ ਹੋਇਆ। ਤੇ ਇੱਕ ਝਾਤ ਜਿਹੜੀ ਆਪਾਂ ਮਾਰਦੇ ਆ ਗਲੀ ਦੇ ਵਿੱਚ।
ਸੋ ਬਹੁਤ ਹੀ ਵਧੀਆ ਏਰੀਏ ਦੇ ਵਿੱਚ, ਬਹੁਤ ਹੀ ਸੋਹਣੀ ਰਿਹਾਇਸ਼ ਦੇ ਵਿੱਚ ਇਹ ਕੋਠੀ ਹੈਗੀ ਹੈ 4 ਮਰਲਿਆਂ ਦੀ। ਸੋ ਜਾਂਦੇ ਜਾਂਦੇ ਇੱਕ ਝਾਤ ਜਿਹੜੀ ਆ ਆਪਾਂ ਉੱਪਰ ਵੀ ਮਾਰਦੇ ਹਾਂ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਫ੍ਰੀ ਆਫ ਕਾਸਟ ਹੈ। ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ, ਬਹੁਤ ਬਹੁਤ ਧੰਨਵਾਦ। ਸੋ ਇਸੇ ਤਰ੍ਹਾਂ ਹੀ ਪਿਆਰ ਬਣਾਈ ਰੱਖਿਓ ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।